ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ Swaraj ਅੱਠ ਸੌ ਪਚਵੰਜਾ ਐਫ ਈ ਟਰੈਕਟਰ ਦੀ ਵੀਡੀਓ ਦੋਸਤੋ। ਤਿੰਨ ਸਿਲੰਡਰ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਤੇ ਪੰਜ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਰੱਖੀ ਗਈ ਹੈ ਤੇ ਬਾਕੀ ਦਾ ਰੇਟ ਦੋਸਤੋ ਫਿਕਸ ਨਹੀਂ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਾਕੀ ਤੁਸੀਂ ਦੇਖ ਸਕਦੇ ਹੋ ਛਤਰੀ ਲੱਗੀ ਹੋਈ ਹੈਗੀ, ਪਾਵਰ ਸਟੀਅਰਿੰਗ ਟਰੈਕਟਰ ਦੋਸਤੋ। ਜੇਕੇ ਦੇ ਟਾਇਰ ਆ, ਚੌਦਾਂ ਨੌ ਅਠਾਈ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈਗੀ, ਅੱਸੀ ਤੋਂ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ ਤੇ ਚਾਰੇ ਟਾਇਰ ਤੁਹਾਨੂੰ ਸਾਫ਼ ਮਿਲਣਗੇ ਦੋਸਤੋ। ਬਾਕੀ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਦੇ ਹਾਂ ਦੋਸਤੋ ਤੁਹਾਨੂੰ। ਡਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਪੰਜਾਬ ਨੰਬਰ ਟਰੈਕਟਰ ਆ ਤੇ ਸਾਰਾ ਟਰੈਕਟਰ ਜਰ ਰਹਿਤ ਟਰੈਕਟਰ ਆ ਦੋਸਤੋ। ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ, ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ ਤੇ ਪਾਵਰ ਟਰੈਕਟਰ ਆ ਦੋਸਤੋ। ਵਧੀਆ ਸਾਫ਼ ਟਰੈਕਟਰ ਆ ਤੇ ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ ਦੋਸਤੋ, ਸਰਵਿਸ ਹੋਈ ਵੀ ਆ ਤੇ ਰੰਗ ਪੇਂਟ ਸਾਰਾ ਨਾਲ ਦਾ ਦੋਸਤੋ। ਟਰੈਕਟਰ ਦੇ ਸਾਰੇ ਪਾਰਟਸ ਟਰੈਕਟਰ ਦੇ ਨਾਲ ਦੇ ਆ ਤੇ ਬਾਕੀ ਟਾਇਰ ਟੂਰ ਬਿਲਕੁਲ ਸਾਫ਼ ਹੈ ਦੋਸਤੋ। ਤੇ ਬਾਕੀ ਘੋੜਾ ਬੰਪਰ ਟਰੈਕਟਰ ਆ ਦੋਸਤੋ, ਚਾਰ ਫੋਰ ਸਟਾਰ ਟਰੈਕਟਰ ਹੈਗਾ। ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ। ਤੇ ਦੋਸਤੋ, ਅਗਲਾ ਨੰਬ ਟਰੈਕਟਰ ਆਪਣੇ ਕੋਲ ਹੈ ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਰੱਖੀ ਗਈ ਆ ਤੇ ਸੋਨਾਲੀਕਾ ਟਰੈਕਟਰ ਦੋਸਤੋ ਇਹ। ਤੇ ਬਾਕੀ ਦਾ ਰੇਟ ਵੀ ਦੋਸਤੋ ਫਿਕਸ ਨਹੀਂ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਸੋਨਾਲੀਕਾ ਡੀ ਸੱਤ ਸੌ ਪੰਜਾਹ ਟਰੈਕਟਰ ਆ ਤੇ ਸਾਰਾ ਟਰੈਕਟਰ ਇਹ ਸਾਫ਼ ਹੈ ਦੋਸਤੋ, ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਗਾ ਤੇ ਟਰੈਕਟਰ ਬਿਲਕੁਲ ਸਾਫ਼ ਤੇ ਨਵਾਂ ਪਿਆ ਦੋਸਤੋ। ਛਤਰੀ ਲੱਗੀ ਹੋਈ ਹੈ, power steering dual clutch tractor ਆ ਦੋਸਤੋ ਤੇ ਵਧੀਆ ਸਾਫ਼ ਟਰੈਕਟਰ, ਘੋੜਾ ਬੰਪਰ ਟਰੈਕਟਰ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਚਾਰ ਸਿਲੰਡਰ ਆ ਦੋਸਤੋ ਇਹਦੇ, ਚਾਰ ਸਿਲੰਡਰ ਆ, ਛਤਰੀ ਲੱਗੀ ਹੋਈ ਹੈ, ਪਾਵਰ ਸਟੀਅਰਿੰਗ ਟਰੈਕਟਰ ਆ ਦੋਸਤੋ। ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਗਾ ਤੇ ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ ਦੋਸਤੋ ਇਹ। ਤੇ ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਹੈਗੀ। ਤੇ ਬਾਕੀ ਟਾਇਰਾਂ ਦੀ ਗੱਲ ਕਰੀ ਦੋਸਤੋ ਇਹਦੇ, ਚਾਰੇ ਟਾਇਰ ਤੁਹਾਨੂੰ ਵਧੀਆ ਸਾਫ਼ ਮਿਲਣਗੇ ਤੇ ਜੇਕੇ ਦੇ ਇਹਦੇ ਟਾਇਰ ਆ ਗਏ ਤੇ ਸੋਲਾਂ ਨੌ ਅਠਾਈ ਦੇ ਟਾਇਰ ਆ ਦੋਸਤੋ। ਵਧੀਆ ਸਾਫ਼ ਟਰੈਕਟਰ ਪਿਆ ਗਾ। ਜੇਕੇ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈਗੀ, ਅੱਸੀ ਤੋਂ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ। ਬਾਕੀ ਜੇ ਕਿਸੇ ਵੀ ਨੇ ਬਰਨਾਲੇ ਏਰੀਏ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲਣਗੇ ਦੋਸਤੋ। ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣੇ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ ਲੈ ਜਾ ਸਕਦੇ ਹੋ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਦੋਸਤੋ।